ਉਹਦੇ ਵਿੱਚ ਕੈਂਡੀਡੇਟ ਦੀ ਫੋਟੋ ਵੀ ਲੱਗੀ ਹੋਊਗੀ। ਸੋ ਮੇਰੀ ਫੋਟੋ ਲੱਗੀ ਹੋਊਗੀ ਇਸੇ ਪੱਗ ਵਾਲੇ ਨਾਲ। ਫੋਟੋ ਤਾਂ ਸੁਖਬੀਰ ਬਾਦਲ ਦੀ ਵੀ ਲੱਗੀ ਹੋਊਗੀ, ਪਰ ਉਹ ਦੇਖਿਓ ਨਾ, ਕਿਉਂਕਿ ਉਹਦੇ ਨਾਲ ਕਾਲਾ ਮੋਤੀ ਹੁੰਦਾ ਹੈ। ਹਾਂ, ਉਹ ਨਹੀਂ ਦੇਖਣੀ। ਬੜੇ ਦੁਖੀ ਕੀਤੇ ਉਹਦੀ ਫੋਟੋ ਨੇ। ਸਾਰੇ ਸਿਆਪਿਆਂ ਦੀ ਜੜ ਉਹੀ ਹੈ। ਸੋ ਇਸ ਕਰਕੇ ਦੱਸਣਾ ਕਿ 3 ਨੰਬਰ ਦਾ ਬਟਨ ਹੈ ਝਾੜੂ ਵਾਲਾ। 4 ਤਰੀਕ ਨੂੰ ਝਾੜੂ ਵਾਲਾ ਬਟਨ ਦਬਾਓਗੇ, ਪੂਰੀ ਦੁਨੀਆ ਦੀਆਂ, ਪੂਰੇ ਮੀਡੀਆ ਦੀਆਂ ਨਜ਼ਰਾਂ ਜਲਾਲਾਬਾਦ ਤੇ ਲੱਗੀਆਂ ਹੋਈਆਂ ਨੇ ਕਿ ਕੀ ਕਰਨਗੇ।
ਇਨਕਲਾਬ!
ਜਿੰਦਾਬਾਦ!
ਇਨਕਲਾਬ!
ਜਿੰਦਾਬਾਦ!
ਆਮ ਆਦਮੀ ਪਾਰਟੀ!
ਜਿੰਦਾਬਾਦ!
ਸੋ ਵੀਰੋ, ਫੈਸਲਾ ਤੁਸੀਂ ਕਰੀ ਬੈਠੇ ਹੋ ਕਿ ਕਿਹਨੂੰ ਪਾਉਣੀ ਹੈ, ਕਿਉਂਕਿ ਮੈਂ ਵੀ ਖੁੰਢਾਂ ਤੇ ਹੀ ਰਹਿਣਾ। ਹੁਣ ਤਾਂ ਤੁਸੀਂ ਮੇਰੇ ਨਜ਼ਾਰੇ ਜਿਹੇ ਲੈਂਦੇ ਹੋ ਬਸ ਉਹੀ। ਚੱਲ ਬੁਲਾ ਲਓ, ਚਾਰ ਨਾਰੇ ਲਾ ਦਾਂਗੇ। ਹੈਂ? ਨਿਬੇੜੀ ਤਾਂ ਬੈਠੇ ਹੋ ਗੱਲ, ਉਹ ਤਾਂ ਹੋਇਆ ਪਿਆ ਕੰਮ। ਸੋ ਇਸ ਕਰਕੇ ਵੀਰੋ, ਇਕੱਠੇ ਰਹੋ, ਏਕਾ ਰੱਖਿਓ। ਇਹ ਆਪਾਂ ਨੂੰ ਧਰਮਾਂ ਦੇ ਨਾਂ ਤੇ, ਜਾਤਾਂ ਦੇ ਨਾਂ ਤੇ, ਗੋਤਾਂ ਦੇ ਨਾਂ ਤੇ ਵੰਡ ਲੈਂਦੇ ਆ। ਇਕੱਠੇ ਰਹਿਣਾ ਹੈ। ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ, ਜਿਲਦਾਂ ਸਾਂਭੀ ਜਾਂਦੇ ਨੇ, ਵਰਕੇ ਪਾੜੀ ਜਾਂਦੇ ਨੇ। ਜਿਉਂਦਿਆਂ ਦੇ ਗਲ ਲੀਰਾਂ ਲਮਕਣ, ਕੋਈ ਪੁੱਛਦਾ ਨਹੀਂ। ਮਰਿਆਂ ਉੱਤੇ ਤਿੱਲੇ ਜੜੀਆਂ ਚਾਦਰਾਂ ਚਾੜ੍ਹੀ ਜਾਂਦੇ ਨੇ। ਉਹਨਾਂ ਦੇ ਵੀ ਤੁਸੀਂ ਮੁੱਖ ਮੰਤਰੀ ਤੇ ਡਿਪਟੀ ਮੁੱਖ ਮੰਤਰੀ ਹੋ, ਮੈਨੂੰ ਜਵਾਬ ਤਾਂ ਦਿਓ, ਜਿਹੜੇ ਦੀਵਾਲੀ ਵਾਲੇ ਦਿਨ ਵੀ ਦਿਹਾੜੀ ਜਾਂਦੇ ਨੇ। ਦਿਹਾੜੀਦਾਰ ਦੀ ਕਾਹਦੀ ਦੀਵਾਲੀ ਹੈ ਜੀ? ਉਹ ਤਾਂ ਦਿਹਾੜੀ ਤੇ ਜਾਊਗਾ ਤਾਂ ਰੋਟੀ ਪੱਕੂਗੀ। ਦਿਹਾੜੀਦਾਰ ਦਾ ਬੱਚਾ, ਨੌਕਰੀਆਂ ਬੰਦ ਕਰਤੀਆਂ ਨਾ। ਹਾਂਜੀ।
ਹਾਂ। ਨਹੀਂ ਜੀ, ਜਾਣਗੇ, ਜਾਣਗੇ, ਦਿਹਾੜੀ ਜਾਣਗੇ, ਕਿਉਂਕਿ ਨੌਕਰੀਆਂ ਨਹੀਂ ਰਹੀਆਂ।
ਹਾਂ, ਦੇਖੋ।
ਜਸਕੌਰ ਸਾਹਿਬ ਜੀ, ਨੌਕਰੀਆਂ ਨਹੀਂ ਰਹੀਆਂ, ਹੁਣ ਦਿਹਾੜੀ ਜਾਣਗੇ।
ਦਿਹਾੜੀਦਾਰ ਜੇ ਦੀਵਾਲੀ ਵਾਲੇ ਦਿਨ ਦਿਹਾੜੀ ਜਾਊਗਾ ਤਾਂ ਇਹ ਉਹਨੂੰ ਪਟਾਕੇ ਜ਼ਰੂਰੀ ਨਹੀਂ ਹੈਗੇ। ਹਾਂਜੀ, ਕਰਾਂਗੇ, ਕਰਾਂਗੇ, ਬਲੂਪ੍ਰਿੰਟ ਤਿਆਰ ਹੈ। ਇਹਨਾਂ ਨੂੰ ਰੋਟੀ ਕਮਾਉਣ ਜੋਗੇ ਕਰਾਂਗੇ, ਇਹਨਾਂ ਨੂੰ ਭਿਖਾਰੀ ਨਹੀਂ ਬਣਾਉਣਾ ਆਪਾਂ ਨੇ, ਇਹਨਾਂ ਨੂੰ ਰੋਟੀ ਕਮਾਉਣ ਜੋਗੇ ਕਰਾਂਗੇ।
ਇਨਕਲਾਬ! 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 ਭਾਰਤ ਮਾਤਾ ਕੀ! ਭਾਰਤ ਮਾਤਾ ਕੀ! ਆਮ ਆਦਮੀ ਪਾਰਟੀ! ਆਮ ਆਦਮੀ ਪਾਰਟੀ!
ਹਾਂਜੀ, ਇੱਕ ਮਿੰਟ ਪਲੀਜ਼, ਪਲੀਜ਼, ਹਾਂਜੀ।
ਹਾਂਜੀ।
ਅਸੀਂ, ਹਾਂਜੀ।
ਬੋਲੋ, ਬੋਲੋ, ਬੋਲੋ। ਆ ਜਾਓ। ਹਾਂ। ਤੁਹਾਡੇ ਚਮਚਿਆਂ ਕਰਕੇ, ਤੁਹਾਡੇ ਕਰਕੇ ਪੰਜਾਬ ਬਰਬਾਦ ਹੋ ਗਿਆ, ਤੁਹਾਡੇ ਵਰਗਿਆਂ ਕਰਕੇ। ਹਾਂ, ਇਹ ਝੰਡੇ ਪਾੜਦੇ ਹੋ ਤੁਸੀਂ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਮੁਰਦਾਬਾਦ!
ਤੁਹਾਡੇ ਵਰਗਿਆਂ ਨੇ ਪੰਜਾਬ ਵੇਚਿਆ, ਤੁਸੀਂ ਪਿੰਡਾਂ ਦੇ ਪਿੰਡ ਵੇਚਦੇ ਰਹੇ ਹੋ। ਤੁਹਾਡੇ ਵਰਗੇ ਚਮਚੇ, ਤੁਹਾਡੇ ਵਰਗੇ ਕੜਛੇ ਤੁਸੀਂ ਵੇਚਦੇ ਰਹੇ ਹੋ ਸਾਰਿਆਂ ਨੂੰ। ਤੁਸੀਂ ਵੇਚਦੇ ਰਹੇ ਹੋ।
ਇਨਕਲਾਬ! ਇਨਕਲਾਬ! ਇਨਕਲਾਬ!
ਚੱਲ ਆਪਦਾ ਪ੍ਰਚਾਰ ਕਰ। ਪਾ ਕੇ ਲਾਲ 50, ਮੈਂ ਜਾਣਦਾ ਤੁਹਾਡੇ ਵਰਗੇ ਚਮਚਿਆਂ ਨੂੰ।
ਬਿਲਕੁਲ, ਅਸੀਂ ਲੜਨਾ ਨਹੀਂ, ਅਸੀਂ ਲੜਨਾ ਨਹੀਂ, ਅਸੀਂ ਵਿਚਾਰਾਂ ਨਾਲ ਗੱਲ ਕਰਾਂਗੇ, ਅਸੀਂ ਲੜਾਂਗੇ।
ਪੁਲਿਸ ਕਿੱਥੇ ਹੈ? ਪੁਲਿਸ ਕਿੱਥੇ ਹੈ?
ਆਪਣੀ ਫੋਰਸ ਕਿੱਥੇ ਹੈ ਜੀ?
ਬਾਹਰ ਕੱਢੋ।
ਆਪਣੀ ਫੋਰਸ।
ਕਿੱਥੇ ਪੁਲਿਸ?
ਹਾਂਜੀ।
ਚਲੋ, ਬਾਹਰ ਕੱਢੋ।
ਬਾਦਲ ਭਜਾਓ।
ਸਾਨੂੰ ਆਪਣੇ ਵਿਚਾਰ ਦੇਣ ਦਿਓ, ਤੁਹਾਡੀ ਪਾਰਟੀ, ਤੁਸੀਂ ਉਹਨਾਂ ਨੂੰ ਬੁਲਾਓ, ਉਹ ਵਿਚਾਰ ਦੇਣਗੇ ਤੁਹਾਡੇ।
ਕੱਢੋ ਬਾਹਰ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ
ਜਿੰਦਾਬਾਦ! ਬਾਦਲ ਭਜਾਓ, ਪੰਜਾਬ ਬਚਾਓ! ਬਾਦਲ ਭਜਾਓ, ਪੰਜਾਬ ਬਚਾਓ!
ਹਾਂਜੀ, ਸੁਣੋ, ਸੁਣੋ, ਹਾਂਜੀ, ਸੁਣੋ।
ਬਾਹਰ ਕੱਢੋ ਇਹਨੂੰ, ਬਾਹਰ ਕੱਢੋ ਇਹਨੂੰ। ਸ਼ਰਾਰਤੀ ਅਨਸਰ ਨੇ ਇਹ। ਆਪਦੇ ਲੀਡਰ ਨੂੰ ਬੁਲਾ ਕੇ ਆਪਦੀਆਂ ਨੀਤੀਆਂ ਦੱਸੋ। ਗਰੀਬਾਂ ਤੱਕ ਹੁਣ ਤੱਕ
ਇਨਕਲਾਬ ਇਨਕਲਾਬ ਮਿਹਰਬਾਨੀ ਜੀ, ਸ਼ੁਕਰੀਆ।
ਜਿੰਦਾਬਾਦ! ਜਿੰਦਾਬਾਦ!
ਹੁਣ 2 ਮਿੰਟ ਵਾਸਤੇ ਆਪਣੀਆਂ ਗੱਲਾਂ ਕਰਾਂਗੇ ਸਾਂਝੀਆਂ।
ਹਾਂ, ਚਲੋ, ਸ਼ੁਕਰ ਹੈ, ਸ਼ੁਕਰ ਹੈ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਹਜੇ ਹੈਗੇ ਨੇ ਇਹ, ਹਜੇ ਪਿੰਡਾਂ 'ਚ ਹੈਗੇ ਨੇ। ਆਏ ਕਰਦਾ ਕਿ ਦਿਹਾੜੀਆਂ ਬੰਦ ਕਰ।
ਬਹਿ ਜਾਓ, 2 ਮਿੰਟ ਵਾਸਤੇ ਬਹਿ ਜਾਓ, 2 ਮਿੰਟ ਵਾਸਤੇ ਬਹਿ ਜਾਓ, ਬੇਨਤੀ ਹੈ, ਬਹਿ ਜਾਓ ਸਾਰੇ।
ਹਰਸਿਮਰਤ ਕੌਰ ਕੀ ਕਹਿੰਦੀ ਹੈ? ਕਿੱਕਲੀ ਕਲੀਰ ਦੀ, ਕੱਪ ਜ਼ਮੀਰ ਦੀ, ਚਿੱਟਾ ਮੇਰੇ ਭਾਈ ਦਾ, ਬਾਰਡਰ ਤੋਂ ਭਾਈ ਦਾ, ਦੱਸੋ ਕਿੰਨਾ ਚਾਈਨਾ? ਦੱਸੋ ਕਿੰਨਾ ਚਾਈਨਾ? ਚਿੱਟਾ ਗਲੀ ਗਲੀ ਹੈ, ਸਰਕਾਰ ਨਾਲ ਚਿੱਟਾ ਸਾਡਾ ਲਹੂ ਵੇ। ਇਨਕਲਾਬ! ਇਨਕਲਾਬ! ਜਿੰਦਾਬਾਦ! ਇਹੋ ਜਿਹੇ ਨੂੰ ਕੱਢ ਦਿਆ ਕਰੋ ਪਰਾਂ।
ਹਾਂ, ਮਿਹਰਬਾਨੀ।
ਤੇਰੇ ਵਾਲਾ ਕਿੱਥੇ ਆ?
ਓ ਯਾਰ, ਪਰੇ ਹੋ ਜਾ, ਪਰੇ ਹੋ ਜਾ।